ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਇਹ ਹੈ ਨਜ਼ਾਰਾ ਸ਼ੇਰ ਸ਼ਾਹ ਸੂਰੀ ਮਾਰਗ ਤੇ ਨੂਰ ਮਹਿਲ ਵਿਖੇ ਸਥਿਤ ਸਰਾਏ ਦਾ। ਇਤਿਹਾਸਿਕ ਸਰੋਤਾਂ ਦੇ ਅਨੁਸਾਰ ਮੁਗਲ ਬੇਗਮ ਨੂਰ ਜਹਾਂ ਦੇ ਹੁਕਮ ਦੇ ਅਨੁਸਾਰ ਪੰਜਾਬ ਦੇ ਗਵਰਨਰ ਜ਼ਕਰੀਆ ਖਾਨ ਦੁਆਰਾ ਇਹ ਸਰਾਏ ਤਾਮੀਰ ਕਰਵਾਈ ਗਈ, ਜਿਸ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਬਹੁਤ ਹੀ ਵਿਸ਼ਾਲ ਆਕਰਸ਼ਕ ਇਹ ਸਰਾਏ, ਕਿਉਂਕਿ ਅਸੀਂ ਤੁਹਾਡੇ ਨਾਲ ਪੁਰਾਤਨ ਸ਼ੇਰ ਸ਼ਾਹ ਸੂਰੀ ਮਾਰਗ ਦੀ ਸਾਂਝ ਪਾ ਰਹੇ ਹਾਂ ਤੇ ਆਪਣੇ ਅਗਲੇ ਵਲੌਗ ਵਿੱਚ ਅਸੀਂ ਇਸ ਪੁਰਾਤਨ ਰਸਤੇ ਦੇ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ।